ਅੱਜ ਆਪਣੇ ਲਈ ਪੂਰਾ ਮਾਲ ਲੱਗਿਆ ਪਿਆ ਔਰਗੰਜਾ ਦੇ ਸੂਟ, ਵਧੀਆ ਤੋਂ ਵਧੀਆ ਸੂਟ ਜਿਹੜਾ ਮਾਰਕੀਟ 'ਚ 600 ਦਾ, 700 ਦਾ ਮਿਲਦਾ ਹੈ, ਆਪਾਂ ਤੁਹਾਨੂੰ ਸੇਲ ਧਮਾਕੇ ਦੇਣਾ ਹੈ ਸਿਰਫ ਔਰ ਸਿਰਫ 250 ਰੁਪਏ ਦਾ। ਠੀਕ ਹੈ ਜੀ, ਸੇਲ ਧਮਾਕਾ ਲੱਗ ਚੁੱਕਿਆ Anam Cloth house ਵਾਲਿਆਂ ਦੇ ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ। ਆਹ ਦੇਖੋ ਜੀ, ਆਹ ਦੇਖੋ ਬਾਈ ਜੀ, ਦਿਖਾਓ ਸੂਟ। ਠੀਕ ਹੈ ਜੀ, ਸਿਰਫ ਔਰ ਸਿਰਫ 250 ਰੁਪਏ ਦਾ। ਕੱਪੜਾ ਪੂਰਾ 5 ਮੀਟਰ ਦਾ, ਜੇ ਕੱਪੜਾ ਘੱਟ ਹੋਇਆ ਸੂਟ ਉਰੇ ਸੁੱਟ ਜਿਓ, ਇੰਨੀ ਮੇਰੀ ਗਾਰੰਟੀ ਹੈ। ਦੁਪੱਟਾ ਪੂਰਾ ਸਿਰਫ ਔਰ ਸਿਰਫ 250 ਦਾ। ਸੇਲ ਧਮਾਕਾ ਲੱਗ ਚੁੱਕੀ ਹੈ Anam Cloth house ਤੇ। ਠੀਕ ਹੈ ਜੀ, ਦੁਕਾਨ ਤੇ ਵਿਜ਼ਿਟ ਕਰੋ। ਠੀਕ ਹੈ ਜੀ, ਸਿਰਫ ਔਰ ਸਿਰਫ 250 ਰੁਪਏ ਦਾ ਸੂਟ। ਠੀਕ ਹੈ ਜੀ, ਮਿਲੂਗਾ ਉਹਨੂੰ 250 ਦਾ ਸੂਟ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਠੀਕ ਹੈ ਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਨੂੰ ਇਹ 250 ਦਾ ਸੂਟ ਮਿਲੂਗਾ। ਮੈਂ ਪਹਿਲਾਂ ਦੱਸਦਾ, ਦੁਪੱਟਾ ਪੂਰਾ ਖੁੱਲਾ ਢੁੱਲਾ ਆਊਗਾ। ਕਈ ਕਸਟਮਰ ਕਹਿਣ ਲੱਗ ਜਾਂਦੇ ਨੇ ਵੀ ਵੀਰੇ ਦੇ ਥੱਲੇ ਲਾਈਨਿੰਗ ਲਾ ਦੀ ਹੈ। ਕਸਟਮਰ ਇਹ ਨਹੀਂ ਯਾਦ ਰੱਖਦਾ, ਜਾਂ 2000 ਦਾ ਸੂਟ ਲੈਂਦਾ, 1500 ਦਾ ਸੂਟ ਲੈਂਦਾ ਜਾਂ 5000 ਦਾ ਸੂਟ ਲੈਂਦਾ, ਜਦ ਵੀ ਉਹਨਾਂ ਨੂੰ ਲਾਈਨਿੰਗ ਲਾਉਣੀ ਪੈਂਦੀ ਹੈ, ਜਾਂ 250 ਵਾਲਾ ਸੂਟ ਲੈਂਦਾ ਜਦ ਲਾਈਨਿੰਗ ਬਾਰੇ ਸੋਚਦੇ ਨੇ, ਕਿਉਂਕਿ ਜਿਹੜੀ ਲਾਈਨਿੰਗ ਹੈ ਉਹਦੇ ਨਾਲ ਫਿਨਿਸ਼ਿੰਗ ਆ ਜਾਂਦੀ ਹੈ। ਠੀਕ ਹੈ ਜੀ, ਆਹ ਤੁਸੀਂ ਦੇਖੋ ਕਿੰਨਾ ਹੈਵੀ ਵਰਕ ਹੈ ਜੀ। ਠੀਕ ਹੈ ਜੀ, ਪੂਰਾ ਹੈਵੀ ਵਰਕ ਵਿਦ ਦੁਪੱਟਾ, ਦੁਪੱਟੇ ਉੱਤੇ ਲੈਸ ਲੱਗੀ ਹੋਈ ਹੈ। ਠੀਕ ਹੈ ਜੀ, ਰੇਟ ਮਾਰਕੀਟ ਨਾਲੋਂ ਮੈਂ ਤੁਹਾਨੂੰ ਕੀ ਕਹਿ ਰਿਹਾ, ਮਾਰਕੀਟ ਨਾਲੋਂ ਅੱਧੇ ਚੋਂ ਅੱਧੇ ਚੋਂ ਅੱਧੇ ਰੇਟ ਦਵਾਂਗੇ ਆਪਾਂ ਤੁਹਾਨੂੰ, ਸਿਰਫ ਔਰ ਸਿਰਫ 250 ਰੁਪਏ। ਰੇਟ ਦੀ ਚੈਲੰਜ ਨਾਲ ਗਾਰੰਟੀ ਦੂੰਗਾ, ਸਿਰਫ ਔਰ ਸਿਰਫ 250 ਰੁਪਏ। ਮਾਲ ਜਿੰਨਾ ਕਹੋ ਉਨਾ ਮਿਲ ਜੂ, ਜਿੰਨਾ ਕਹੋਗੇ। ਠੀਕ ਹੈ ਜੀ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ। ਠੀਕ ਹੈ, ਇੱਕ ਆਈਟਮ ਆਪਾਂ ਹੋਰ ਲੈ ਕੇ ਆਏ, ਇਹਦੇ ਚ 250 ਦੇ ਵਿੱਚ ਮੈਂ ਡਿਜ਼ਾਈਨ ਵੇਲੇ ਬਹੁਤ ਪਏ ਨੇ। ਠੀਕ ਹੈ ਜੀ, ਜਿੰਨੇ ਕਹੋਗੇ ਉਨੇ ਡਿਜ਼ਾਈਨ ਦਿਖਾ ਦੂੰਗਾ। ਇੱਕ ਹੋਰ ਤੁਹਾਨੂੰ ਦਿਖਾ ਰਿਹਾ ਇਹਦੇ ਵਿੱਚ ਹੀ, ਆਹ ਦੇਖੋ, ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ, ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ। ਮਾਲ ਜਿੰਨਾ ਕਹੋਗੇ ਉਨਾ ਮਿਲ ਜੂ। ਠੀਕ ਹੈ ਜੀ, ਪਹੁੰਚਣਾ ਕਿੱਥੇ ਹੈ? Mandi ahmedgarh, Dhurkot chowk, chpppar road ਤੇ ਹੀ। ਠੀਕ ਹੈ ਜੀ, ਆਹ ਦੇਖੋ, ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ ਆਪਾਂ ਨੇ ਸੇਲ ਧਮਾਕਾ ਲਗਾਤੇ। ਠੀਕ ਹੈ ਜੀ, ਮਾਲ ਜਿੰਨਾ ਕਹੋ ਉਨਾ ਮਿਲ ਜਾਊਗਾ। ਮਾਲ ਮੇਲੇ ਘੱਟ ਤੋਂ ਘੱਟ 2-3 ਹਜ਼ਾਰ ਸੂਟ ਆ ਗਿਆ। ਠੀਕ ਹੈ ਜੀ, ਆਹ ਦੇਖੋ ਪੂਰਾ ਪੂਰਾ ਲੱਗਿਆ ਪਿਆ ਜੀ ਇੱਧਰ ਸਾਰੇ ਕਿਤੇ, ਇੱਧਰ ਵੀ ਲੱਗਿਆ ਪਿਆ, ਖਾਨਿਆਂ 'ਚ ਵੀ ਲੱਗਿਆ ਪਿਆ, ਸਾਰਾ ਮਾਲ ਲੱਗਿਆ ਪਿਆ। ਪਿੱਛੇ ਪੂਰੀ ਆਹ ਦੇਖੋ ਢੇਰੀ ਲੱਗੀ ਪਈ ਹੈ ਸਾਰੀ। ਸਿਰਫ ਔਰ ਸਿਰਫ ਚੈਲੰਜ ਨਾਲ ਰੇਟਾਂ ਦੀ ਗਾਰੰਟੀ, ਸਿਰਫ ਔਰ ਸਿਰਫ 299 ਰੁਪਏ ਦਾ। ਠੀਕ ਹੈ ਜੀ, ਇੱਕ 250 ਦਾ ਸੀ, ਉਹਦੇ ਦੁਪੱਟੇ ਉੱਤੇ ਲੈਸ ਹੋਊਗੀ। ਠੀਕ ਹੈ ਜੀ, ਮੇਰੀ ਗੱਲ ਸੁਣੋ, ਜਿਹੜਾ 250 ਦਾ ਉਹਦੇ ਦੁਪੱਟੇ ਉੱਤੇ ਲੈਸ ਹੈ, ਜਿਹੜਾ ਸੂਟ 299 ਦਾ ਉਹਦੇ ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਦੀ ਆਪਾਂ ਚੈਲੰਜ ਨਾਲ ਗਾਰੰਟੀ ਦਿੰਦੇ ਆ, 50,000 ਰੁਪਏ ਇਨਾਮ ਜੇ ਤੁਹਾਨੂੰ ਇਹ ਕਿਸੇ ਨੇ ਇਹ ਰੇਟ ਦੇਤਾ ਜੀ। ਠੀਕ ਹੈ ਜੀ, ਪੂਰਾ 5 ਮੀਟਰ ਕੱਪੜਾ ਆਊਗਾ, 1 ਇੰਚ ਵੀ ਘੱਟ ਹੋਇਆ ਚੱਕ ਕੇ ਲਿਆਈ ਹੋਈ। ਠੀਕ ਹੈ ਜੀ, ਸਿਰਫ ਔਰ ਸਿਰਫ 299 ਰੁਪਏ।
ਆਹ ਦੇਖੋ ਜੀ, ਸੂਟ ਪੂਰਾ ਹੈਵੀ ਵਰਕ, ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ, ਠੀਕ ਹੈ ਜੀ। ਰੇਟਾਂ ਦੀ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 299 ਰੁਪਏ। ਆਹ ਦੇਖੋ ਜੀ, ਪੂਰਾ ਹੈਵੀ ਵਰਕ, ਸਿਰਫ ਔਰ ਸਿਰਫ 299 ਰੁਪਏ, ਠੀਕ ਹੈ ਜੀ। ਆਓ, ਪਹੁੰਚਣਾ ਕਿੱਥੇ ਹੈ? Anam Cloth house ਤੇ ਹੀ, ਠੀਕ ਹੈ ਜੀ। ਆਪਾਂ ਕਰਵਾ ਚੌਥ ਤੇ ਸਪੈਸ਼ਲ ਧਮਾਕਾ ਸੇਲ ਲੈ ਕੇ ਆਏ ਸਿਰਫ ਔਰ ਸਿਰਫ 299 ਰੁਪਏ ਵਿੱਚ, ਠੀਕ ਹੈ ਜੀ। ਰੇਟਾਂ ਦੀ ਪੂਰੀ ਫੁੱਲ ਗਾਰੰਟੀ ਦੂੰਗਾ, ਪੂਰੀ ਫੁੱਲ ਗਾਰੰਟੀ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ। ਰੇਟ ਸੁਣ ਲਓ ਧਿਆਨ ਨਾਲ, ਰੇਟਾਂ ਦੀ ਪੂਰੀ। ਆ ਦੇਖੋ, ਆ ਵੀ ਔਰਗੰਜਾ ਸੂਟ ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ। ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ, ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਰੇਟਾਂ ਦੀ ਪੂਰੀ ਫੁੱਲ ਗਾਰੰਟੀ, ਮਾਲ ਜਿੰਨਾ ਕਹੋ ਉਨਾ ਮਿਲ ਜੂ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਵਿੱਚ ਜਿੰਨਾ ਮਰਜ਼ੀ ਮਾਲ ਲੈ ਜਾਓ, ਠੀਕ ਹੈ ਜੀ। ਜਿਵੇਂ ਵਿਆਹ ਸ਼ਾਦੀਆਂ 'ਚ ਲੈਣ ਦੇਣ ਵਾਸਤੇ, ਠੀਕ ਹੈ ਜੀ, ਵੇਚਣ ਵਾਸਤੇ, ਭਾਵੇਂ ਜਿੰਨੇ ਮਰਜ਼ੀ ਸੂਟ ਲੈ ਜਾਓ, ਜਿੰਨੇ ਮਰਜ਼ੀ, ਕੋਈ ਉਹ ਨਹੀਂ ਗੀ, ਠੀਕ ਹੈ ਜੀ। 299 ਰੁਪਏ ਦਾ, ਦੁਪੱਟੇ ਉੱਤੇ ਵਰਕ, ਮਾਲ ਜਿੰਨਾ ਕਹੋ ਉਨਾ ਮਿਲ ਜੂਗਾ, ਠੀਕ ਹੈ ਜੀ। ਮਾਲ ਜਿੰਨਾ ਕਹੋਗੇ ਉਨਾ ਮਿਲ ਜੂਗਾ, ਸਿਰਫ ਔਰ ਸਿਰਫ 299 ਰੁਪਏ 'ਚ। ਮਾਲ ਮੇਰੇ ਵਾਧੂ ਪਿਆ ਹੈ, ਇੱਕ ਇੱਕ ਡਿਜ਼ਾਈਨ ਦੇ 24 24 ਪੀਸ ਪਏ ਨੇ, ਬਹੁਤ ਮਾਲ ਪਿਆ, ਬਹੁਤ ਡਿਜ਼ਾਈਨ ਆਏ ਪਏ ਨੇ, ਠੀਕ ਹੈ ਜੀ। ਪਹੁੰਚਣਾ ਕਿੱਥੇ ਹੈ? Mandi ahmedgarh। ਹੁਣ ਆਪਾਂ ਤੁਹਾਨੂੰ ਪਾਰਟੀ ਵੇਅਰ ਦੇ ਵਧੀਆ ਸੂਟ ਦਿਖਾਉਣੇ ਆ, ਠੀਕ ਹੈ ਜੀ। ਵਧੀਆ ਸੂਟ ਪਾਰਟੀ ਵੇਅਰ ਵਾਲੇ, ਠੀਕ ਹੈ ਜੀ। ਆਹ ਦੇਖੋ ਸ਼ੀਸ਼ਾ ਸਿਲਕ, ਜਿਹਨੇ ਸਿੰਗਲ ਸੂਟ ਵੀ ਮੰਗਾਉਣਾ ਹੋਊਗਾ, ਆਹ ਵਾਲਾ 999 ਵਾਲਾ ਸਿੰਗਲ ਸੂਟ ਵੀ ਦੇ ਦਾਂਗੇ ਜੀ ਆਪਾਂ। ਆਹ ਦੇਖੋ ਜੀ, ਪੂਰਾ ਹੈਵੀ ਹੈਂਡ ਵਰਕ, ਠੀਕ ਹੈ ਜੀ। ਬੁਟੀਕ ਪੀਸ ਹੈ, ਸਲਵਾਰ ਦੇ ਉੱਤੇ ਵਰਕ ਹੈ, ਠੀਕ ਹੈ ਜੀ। ਰੇਟ ਸਿਰਫ ਔਰ ਸਿਰਫ 999 ਰੁਪਏ, ਠੀਕ ਹੈ ਜੀ। ਹੈਵੀ ਵਰਕ ਹੋਊਗਾ, ਸਿਰਫ ਔਰ ਸਿਰਫ 999 ਰੁਪਏ ਵਿੱਚ, ਠੀਕ ਹੈ ਜੀ। ਕਲਰ ਡਿਜ਼ਾਈਨ ਜਿੰਨੇ ਕਹੋ ਉਨੇ ਮਿਲ ਜਾਣਗੇ। ਹੈਂਡ ਵਰਕ ਵਾਲਾ ਪੀਸ ਹੈ ਜੀ, ਠੀਕ ਹੈ ਜੀ। ਹੈਂਡ ਵਰਕ ਵਾਲਾ ਪੀਸ ਹੈ, ਸਿਰਫ ਔਰ ਸਿਰਫ 999 ਰੁਪਏ, ਠੀਕ ਹੈ। ਜਿੰਨਾ ਕਹੋ ਉਨਾ ਮਾਲ ਮਿਲ ਜੂਗਾ ਜੀ, ਠੀਕ ਹੈ ਜੀ। ਮਾਲ ਵਾਧੂ ਪਿਆ ਹੈ, ਠੀਕ ਹੈ ਜੀ। ਪਹੁੰਚਣਾ ਅਹਿਮਦਗੜ੍ਹ, Mandi ahmedgarh, ਠੀਕ ਹੈ ਜੀ, ਧੂੜਕੋਟ ਚੌਂਕ, ਛਪਾਰ ਰੋਡ ਤੇ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋ ਉਨੇ ਜੀ, ਠੀਕ ਹੈ ਜੀ। ਆ ਵੀ ਹੈਂਡ ਵਰਕ ਦੇ, ਆਹ ਦੇਖੋ ਜੀ, ਪੂਰਾ ਹੈਵੀ ਡਿਜ਼ਾਈਨ, ਸਿਰਫ ਔਰ ਸਿਰਫ 999 ਰੁਪਏ। ਆਹ ਦੇਖੋ ਜੀ, ਪੂਰਾ ਹੈਵੀ ਹੈਂਡ ਵਰਕ, ਸਿਰਫ ਔਰ ਸਿਰਫ 999 ਰੁਪਏ। ਸਲਵਾਰ ਤੇ ਵਰਕ, ਦੁਪੱਟੇ ਦੇ ਉੱਤੇ ਵਰਕ, ਦੁਪੱਟੇ ਦੀ ਲੈਸ ਟੌਪ ਦੀ, ਠੀਕ ਹੈ ਜੀ। ਦੁਪੱਟੇ ਦੀ ਲੈਸ ਪੂਰੀ ਟੌਪ ਦੀ, ਸਿਰਫ ਔਰ ਸਿਰਫ 999 ਰੁਪਏ, ਦੁਪੱਟੇ ਦੀ ਲੈਸ ਵੀ ਪੂਰੀ ਟੌਪ ਦੀ ਲੱਗੀ ਹੋਈ ਹੈ, ਵਰਕ ਵੀ ਪੂਰਾ ਟੌਪ ਦਾ ਹੋਇਆ, ਸਿਰਫ ਔਰ ਸਿਰਫ 999 ਰੁਪਏ। ਠੀਕ ਹੈ ਜੀ, ਮਾਲ ਜਿੰਨਾ ਕਹੋ ਓਨਾ ਮਿਲ ਜੂ, ਸਿਰਫ ਔਰ ਸਿਰਫ 999 ਰੁਪਏ 'ਚ। ਮੈਂ ਸਿੰਗਲ ਸਿੰਗਲ ਡਿਜ਼ਾਈਨ ਦਿਖਾ ਰਿਹਾ, ਠੀਕ ਹੈ ਜੀ। ਮਾਲ ਮੇਰੇ ਬਹੁਤ ਆਇਆ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਠੀਕ ਹੈ, ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ, ਦੁਪੱਟੇ ਉੱਤੇ ਵੀ ਵਰਕ ਹੈ। ਠੀਕ ਹੈ ਜੀ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਆਹ ਦੇਖੋ ਜੀ, ਇਹਦੇ 'ਚ ਮਾਲ ਹੋਰ ਵੀ ਬਥੇਰਾ ਪਿਆ। ਆਹ ਦੇਖੋ, ਤੁਹਾਨੂੰ ਟੌਪ ਦੇ ਪੀਸ ਦਿਖਾ ਰਿਹਾ ਸਿਰੇ ਦੇ, ਟੋਟਲੀ ਹੈਂਡ ਵਰਕ ਵਾਲਾ, ਸਿਰਫ ਔਰ ਸਿਰਫ 999 ਰੁਪਏ ਦਾ। ਦੁਪੱਟੇ ਉੱਤੇ ਵਰਕ, ਸਲਵਾਰ ਦੇ ਉੱਤੇ ਵਰਕ, ਸਿਰਫ ਔਰ ਸਿਰਫ 999 ਰੁਪਏ। ਠੀਕ ਹੈ ਜੀ, ਮੈਂ ਫੇਰ ਕਹਿ ਰਿਹਾ, 999 ਰੁਪਏ, ਰੇਟਾਂ ਦੀ ਚੈਲੰਜ ਨਾਲ ਗਰੰਟੀ। ਠੀਕ ਹੈ ਜੀ, ਇੱਕ ਆਹ ਡਿਜ਼ਾਈਨ, ਆ ਵੀ ਸਿਰਫ ਔਰ ਸਿਰਫ 999 ਰੁਪਏ। ਦੁਪੱਟੇ, ਮਾਲ ਜਿੰਨਾ ਕਹੋ ਉਨਾ ਮਿਲ ਜੂਗਾ ਜੀ, ਜਿੰਨਾ ਕਹੋਗੇ ਉਨਾ ਮਾਲ ਮਿਲ ਜੂ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਆਹ ਦੇਖੋ ਜੀ, ਮਾਲ ਮੈਂ ਸਿੰਗਲ ਸਿੰਗਲ ਮਾਲ ਦਿਖਾ ਰਿਹਾ, ਮਾਲ ਸਾਰਾ ਵਿੱਚ ਹੀ ਰਲਿਆ ਪਿਆ ਹੈ, ਠੀਕ ਹੈ ਜੀ। ਮਾਲ ਵਾਧੂ ਮਿਲ ਜੂ 999 ਵਾਲੀ ਰੇਂਜ 'ਚ। ਆਹ ਦੇਖੋ, ਜਿਹਨੇ ਵੀ ਲੈਣਾ ਹੋਊਗਾ ਸੂਟ ਦੀ ਸਕਰੀਨਸ਼ਾਟ ਮਾਰ ਕੇ ਆਈਓ। ਮੇਰੀ ਪਹਿਲਾਂ ਬੇਨਤੀ ਹੈ, ਮਿਲੂਗਾ ਉਹਨੂੰ ਜਿਹੜਾ ਸੂਟ ਦੀ ਸਕਰੀਨਸ਼ਾਟ ਮਾਰ ਕੇ ਆਊਗਾ। ਠੀਕ ਹੈ ਜੀ, ਸਿਰਫ ਔਰ ਸਿਰਫ 999 ਰੁਪਏ 'ਚ। ਕਲਰ ਡਿਜ਼ਾਈਨ ਜਿੰਨੇ ਕਹੋਗੇ ਉਨੇ ਮਿਲ ਜਾਣਗੇ। ਆਹ ਦੁਪੱਟਾ ਦੇਖੋ ਕਿੰਨਾ ਹੈਵੀ ਹੈ ਜੀ, ਸਿਰਫ ਔਰ ਸਿਰਫ 999। ਸਾਰਿਆਂ ਦੀਆਂ ਸਲਵਾਰਾਂ ਉੱਤੇ ਵਰਕ ਹੋਊਗਾ, ਸਿਰਫ ਔਰ ਸਿਰਫ 999 ਰੁਪਏ। ਮਾਲ ਜਿੰਨਾ ਕਹੋ ਉਨਾ ਮਿਲ ਜੂ। ਠੀਕ ਹੈ ਜੀ, ਆਹ ਡਿਜ਼ਾਈਨ ਦੇਖੋ ਜੀ, ਆਹ ਵੀ 999 ਰੁਪਏ। ਆਹ ਦੇਖੋ, ਪੂਰਾ ਹੈਵੀ ਹੈਂਡ ਵਰਕ, ਦੁਪੱਟੇ ਉੱਤੇ ਵੀ ਵਰਕ ਹੈ, ਸਿਰਫ ਔਰ ਸਿਰਫ 999 ਰੁਪਏ। ਮਾਲ ਜਿੰਨਾ ਕਹੋਗੇ ਉਨਾ ਮਿਲ ਜੂ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਠੀਕ ਹੈ ਜੀ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਠੀਕ ਹੈ ਜੀ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਹੈਂਡ ਵਰਕ ਵਾਲੇ ਪੀਸ ਨੇ। ਠੀਕ ਹੈ ਜੀ, ਇਹ ਜਿਹੜੇ ਪ੍ਰਾਈਸ ਦੱਸ ਰਿਹਾ ਮੈਂ, ਰਿਟੇਲ ਪ੍ਰਾਈਸ ਦੱਸ ਰਿਹਾ, ਜਿਹਨੇ ਹੋਲਸੇਲ 'ਚ ਇਕੱਠੇ ਲੈਣੇ ਹੋਣਗੇ ਉਹਨੂੰ ਆਪਾਂ ਹੋਰ ਵੀ ਸਸਤਾ ਕਰਕੇ ਲਗਾਵਾਂਗੇ। ਠੀਕ ਹੈ ਜੀ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਇਹ ਮੈਂ ਰਿਟੇਲ ਪ੍ਰਾਈਸ ਦੱਸ ਰਿਹਾ, ਪੂਰਾ ਹੈਵੀ ਦੁਪੱਟਾ ਵਰਕ। ਠੀਕ ਹੈ ਜੀ, ਇਹ ਰਿਟੇਲ ਪ੍ਰਾਈਸ ਨੇ, ਜੇ ਕਿਸੇ ਨੇ ਹੋਲਸੇਲ 'ਚ ਲੈਣੇ ਹੋਣਗੇ ਉਹਨੂੰ ਆਪਾਂ ਹੋਰ ਘੱਟ ਕਰਕੇ ਲਗਾਵਾਂਗੇ। ਠੀਕ ਹੈ ਜੀ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਆਹ ਦੇਖੋ, ਪੂਰਾ ਹੈਵੀ ਹੈਂਡ ਵਰਕ ਵਾਲਾ, ਸਿਰਫ ਔਰ ਸਿਰਫ 999 ਰੁਪਏ। ਠੀਕ ਹੈ, ਡਿਜ਼ਾਈਨ ਕਲਰ ਮੇਰੇ ਵਾਧੂ ਪਏ ਨੇ, ਜਿੰਨੇ ਕਹੋਗੇ ਉਨੇ ਮਿਲ ਜਾਣਗੇ, ਸਿਰਫ ਔਰ ਸਿਰਫ 999 ਚ ਲਗਾ ਕੇ ਦਊਂਗਾ। ਠੀਕ ਹੈ ਜੀ।
ਆਹ ਦੇਖੋ। ਇੱਕ ਆਪਣੇ ਕੋਲ ਹੋਰ ਡਿਜ਼ਾਈਨ ਆਇਆ ਹੋਇਆ ਹੈ, ਠੀਕ ਹੈ ਜੀ, ਹੈਂਡ ਵਰਕ ਵਾਲਾ। ਇਹ ਹੈਗਾ 1199 ਰੁਪਏ ਦਾ, ਹੈਵੀ ਹੈਂਡ ਵਰਕ। ਠੀਕ ਹੈ ਜੀ, ਧਿਆਨ ਨਾਲ ਗੱਲ ਸੁਣ ਲਿਓ, 1199 ਰੁਪਏ ਦਾ ਟੋਟਲੀ ਹੈਂਡ ਵਰਕ ਦਾ ਕੰਮ ਹੈ। ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੋਇਆ ਹੈ, ਸਿਰਫ ਔਰ ਸਿਰਫ 1199 ਰੁਪਏ। ਠੀਕ ਹੈ ਜੀ, 1199 ਦੇ ਵਿੱਚ ਮਾਲ ਵਾਧੂ ਮਿਲ ਜੂ, ਜਿੰਨਾ ਕਹੋਗੇ ਉਨਾ ਮਿਲ ਜੂ। ਠੀਕ ਹੈ ਜੀ, ਜਿੰਨਾ ਕਹੋਗੇ ਉਨਾ ਮਿਲ ਜੂ ਆਪਣੇ ਲਵੇ। ਠੀਕ ਹੈ ਜੀ, ਮਾਲ ਤਾਂ ਵਾਧੂ ਪਿਆ, ਜਿੰਨਾ ਕਹੋਗੇ। ਇੱਕ ਆ ਵੀ ਤੁਹਾਨੂੰ ਆਪਾਂ 999 ਦਾ ਲਗਾ ਕੇ ਦਵਾਂਗੇ ਜੀ। ਆ ਦੇਖੋ ਜੀ, ਹੈਵੀ ਵਰਕ ਆ, ਸਿਰਫ ਔਰ ਸਿਰਫ 999 ਦਾ। ਠੀਕ ਹੈ ਜੀ, ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ। ਇਹ ਸਿੰਗਲ ਸਿੰਗਲ ਕਲਰ ਦਿਖਾਤੇ ਨੇ, ਇਹਨਾਂ 'ਚ ਕਲਰ ਵਾਧੂ ਮਿਲ ਜਾਣਗੇ। ਠੀਕ ਹੈ ਜੀ, ਇਹਨਾਂ 'ਚ ਕਲਰ ਵਾਧੂ ਮਿਲ ਜਾਣਗੇ, ਜਿੰਨੇ ਕਹੋਗੇ ਉਨੇ। ਠੀਕ ਹੈ ਜੀ, ਵਾਧੂ ਮਿਲ ਜਾਣਗੇ, ਸਿਰਫ ਔਰ ਸਿਰਫ 999 ਦਾ। ਇਹਦੇ 'ਚ ਇੱਕ ਡਿਜ਼ਾਈਨ ਸਿਰਫ ਔਰ ਸਿਰਫ 1199 ਦਾ ਦਿਖਾਤਾ ਹੈ। ਆਹ ਦੇਖੋ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ।